ਪੰਜਾਬ ਦੇ ਇੱਕ ਨਿੱਕੇ ਜਿਹੇ ਪਿੰਡ ਦੇ ਖੇਤ ਦੀ ਸੀਰੀ ਦੇ ਵਿੱਚ ਸੂਰਜ ਦੀਆਂ ਪਹਿਲੀਆਂ ਕਿਰਨਾਂ ਨੇ ਧਰਤੀ ਨੂੰ ਸੁਨਹਿਰੀ ਰੰਗ ਵਿੱਚ ਰੰਗਿਆ। ਸਵੇਰ ਦੀ ਠੰਡੀ ਹਵਾ ਵਿੱਚ ਫਸਲਾਂ ਦੀ ਮਹਿਕ ਅਤੇ ਪੰਛੀਆਂ ਦੀ ਚਹਿਕ ਸੁਣਾਈ ਦੇ ਰਹੀ ਸੀ। ਇਸ ਸੁਹਾਵਣੇ ਮੌਸਮ ਦੇ ਵਿੱਚ ਇੱਕ ਜੀਪ ਧੂੜ ਉਡਾਉਂਦੀ ਹੋਈ ਪਿੰਡ ਦੇ ਖੇਤਾਂ ਵੱਲ ਵਧਦੀ ਹੈ। ਜੀਪ ਅਚਾਨਕ ਇੱਕ ਖੇਤ ਦੇ ਨੇੜੇ ਰੁਕਦੀ ਹੈ। ਜੀਪ ਵਿੱਚੋਂ ਸੁਰਜੀਤ ਸਿੰਘ, ਇੱਕ ਪਟਵਾਰੀ, ਆਪਣੀ ਵਰਦੀ ਵਿੱਚ ਸੰਜੀਦਾ ਚਿਹਰੇ ਨਾਲ ਉਤਰਦਾ ਹੈ। ਉਸ ਦੇ ਨਾਲ ਦੋ ਹੋਰ ਮੁਲਾਜ਼ਮ ਵੀ ਹਨ ਜੋ ਖੇਤ ਦੀ ਨਾਪ-ਤੋਲ ਦੇ ਸਮਾਨ ਦੇ ਨਾਲ ਲੈਸ ਹਨ। ਖੇਤ ਦੀ ਨਾਪਣ ਦੀ ਖਬਰ ਸੁਣ ਕੇ ਪਿੰਡ ਦੇ ਲੋਕ ਆਲੇ-ਦੁਆਲੇ ਇਕੱਠੇ ਹੋ ਜਾਂਦੇ ਹਨ। ਸੁਰਜੀਤ ਸਿੰਘ ਦੀ ਨਜ਼ਰ ਖੇਤਾਂ ਵਿੱਚ ਕੰਮ ਕਰਦੀ ਔਰਤ ਵੱਲ ਜਾਂਦੀ ਹੈ। ਅਚਾਨਕ ਉਸ ਦੀ ਨਜ਼ਰ ਇੱਕ ਔਰਤ ਤੇ ਪੈਂਦੀ ਹੈ ਜੋ ਸਿਰ ਝੁਕਾਏ ਝੋਨੇ ਦੀਆਂ ਛੋਟੀਆਂ-ਛੋਟੀਆਂ ਪੌਦਾਂ ਵਿੱਚ ਕੰਮ ਕਰ ਰਹੀ ਸੀ। ਉਸ ਦੀ ਚਾਲ, ਉਸ ਦੀ ਸ਼ਕਲ ਕੁਝ ਜਾਣਿਆ ਪਹਿਚਾਣਿਆ ਜਿਹਾ ਲੱਗਦਾ ਸੀ। ਸੁਰਜੀਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਨੇੜੇ ਜਾਂਦਾ ਹੈ, ਧੜਕਦੇ ਦਿਲ ਨਾਲ ਉਸ ਔਰਤ ਨੂੰ ਧਿਆਨ ਨਾਲ ਵੇਖਦਾ ਹੈ। ਜਦੋਂ ਉਹ ਨੇੜੇ ਪਹੁੰਚਦਾ ਹੈ ਤਾਂ ਸੱਚ ਸਾਹਮਣੇ ਆ ਜਾਂਦਾ ਹੈ। ਉਹ ਔਰਤ ਕੋਈ ਹੋਰ ਨਹੀਂ, ਸਗੋਂ ਉਸ ਦੀ ਤਲਾਕਸ਼ੁਦਾ ਪਤਨੀ ਸਿਮਰਨ ਹੈ। ਸੁਰਜੀਤ ਦੀਆਂ ਅੱਖਾਂ ਹੈਰਾਨੀ ਅਤੇ ਦਰਦ ਨਾਲ ਭਰ ਜਾਂਦੀਆਂ ਹਨ। ਉਹ ਸਿਮਰਨ ਨੂੰ ਪੁੱਛਦਾ ਹੈ, "ਸਿਮਰਨ, ਤੂੰ ਇੱਥੇ ਕੀ ਕਰਦੀ ਹੈ? ਤੇਰੀ ਹਾਲਾਤ ਇਹੋ ਜਿਹੀ ਕਿਵੇਂ ਹੋ ਗਈ? ਤੇਰੇ ਮਾਤਾ-ਪਿਤਾ ਤਾਂ ਬਹੁਤ ਅਮੀਰ ਸਨ, ਪਰ ਅੱਜ ਤੂੰ ਇੱਥੇ ਮਜ਼ਦੂਰੀ ਕਿਉਂ ਕਰ ਰਹੀ ਹੈ?" ਸਿਮਰਨ ਦੀਆਂ ਅੱਖਾਂ ਦੇ ਵਿੱਚ ਪਛਤਾਵਾ ਅਤੇ ਲਾਚਾਰੀ ਸਾਫ਼ ਦਿਖਾਈ ਦੇ ਰਹੀ ਸੀ। ਉਹ ਚੁੱਪ ਹੈ, ਪਰ ਉਸ ਦੀਆਂ ਅੱਖਾਂ ਸਾਰੀ ਕਹਾਣੀ ਬਿਆਨ ਕਰ ਰਹੀਆਂ ਹਨ। ਸੁਰਜੀਤ ਅਤੇ ਸਿਮਰਨ ਦੀ ਇਹ ਮੁਲਾਕਾਤ ਉਹਨਾਂ ਦੇ ਅਤੀਤ ਦੀਆਂ ਯਾਦਾਂ ਨੂੰ ਜਗਾਉਂਦੀ ਹੈ। ਇੱਕ ਇਹੋ ਜਿਹੀ ਕਹਾਣੀ ਜੋ ਪਿਆਰ, ਸੰਘਰਸ਼ ਅਤੇ ਧੋਖੇ ਅਤੇ ਪਛਤਾਵੇ ਦੇ ਨਾਲ ਭਰੀ ਹੋਈ ਹੈ। ਜੇਕਰ ਤੁਸੀਂ ਪੂਰੀ ਕਹਾਣੀ ਨੂੰ ਜਾਣਨਾ ਚਾਹੁੰਦੇ ਹੋ ਤਾਂ ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੁਰਜੀਤ ਸਿੰਘ ਦਾ ਜਨਮ ਇੱਕ ਗਰੀਬ ਪਰਿਵਾਰ ਵਿੱਚ ਹੋਇਆ। ਉਸ ਦੇ ਪਿਤਾ ਇੱਕ ਮਜ਼ਦੂਰ ਸਨ ਅਤੇ ਮਾਂ ਘਰੇਲੂ ਕੰਮਾਂ ਨਾਲ ਪਰਿਵਾਰ ਦਾ ਗੁਜ਼ਾਰਾ ਕਰਦੀ ਸੀ। ਬਚਪਨ ਵਿੱਚ ਸੁਰਜੀਤ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਸਕੂਲ ਦੇ ਅਧਿਆਪਕ ਅਕਸਰ ਉਸ ਦੀ ਤਾਰੀਫ ਕਰਦੇ। ਉਹ ਹਮੇਸ਼ਾ ਸੁਪਨਾ ਵੇਖਦਾ ਸੀ ਕਿ ਉਹ ਵੱਡਾ ਆਦਮੀ ਬਣੇਗਾ, ਆਪਣੇ ਪਰਿਵਾਰ ਦੀ ਗਰੀਬੀ ਨੂੰ ਦੂਰ ਕਰੇਗਾ। ਉਸ ਦੇ ਮਾਤਾ-ਪਿਤਾ ਨੂੰ ਉਸ ਤੇ ਮਾਣ ਸੀ, ਪਰ ਜ਼ਿੰਦਗੀ ਨੇ ਉਸ ਨੂੰ ਉਸ ਦੀਆਂ ਸਖਤ ਪ੍ਰੀਖਿਆਵਾਂ ਲੈਣੀਆਂ ਸਨ। ਜਦੋਂ ਸੁਰਜੀਤ 14 ਸਾਲਾਂ ਦਾ ਸੀ, ਉਸ ਦੇ ਪਿਤਾ ਨੂੰ ਇੱਕ ਗੰਭੀਰ ਬਿਮਾਰੀ ਨੇ ਘੇਰ ਲਿਆ। ਪਰਿਵਾਰ ਦੀ ਆਰਥਿਕ ਹਾਲਤ ਪਹਿਲਾਂ ਹੀ ਕਮਜ਼ੋਰ ਸੀ। ਸੁਰਜੀਤ ਦੀ ਮਾਂ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜਦੀ, ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ, ਕਦੇ ਖੇਤਾਂ ਵਿੱਚ ਕੰਮ ਕਰਦੀ ਜਾਂ ਫਿਰ ਮਜ਼ਦੂਰੀ ਕਰਨ ਜਾਂਦੀ। ਐਦਾਂ ਕਰਕੇ ਸੁਰਜੀਤ ਦੇ ਸਕੂਲ ਦੀਆਂ ਫੀਸਾਂ ਭਰੀਆਂ, ਪਰ ਬਿਮਾਰੀ ਨੇ ਉਸ ਦੇ ਪਿਤਾ ਨੂੰ ਨਹੀਂ ਛੱਡਿਆ। ਜਦੋਂ ਸੁਰਜੀਤ 10ਵੀਂ ਜਮਾਤ ਵਿੱਚ ਸੀ, ਉਸ ਦੇ ਪਿਤਾ ਦੀ ਮੌਤ ਹੋ ਗਈ। ਇਹ ਸੁਰਜੀਤ ਲਈ ਜ਼ਿੰਦਗੀ ਦਾ ਸਭ ਤੋਂ ਵੱਡਾ ਝਟਕਾ ਸੀ। ਉਸ ਦੀ ਪੜ੍ਹਾਈ ਅਧੂਰੀ ਰਹਿ ਗਈ, ਪਰ ਉਸਨੇ ਹੌਸਲਾ ਨਹੀਂ ਛੱਡਿਆ। ਪਿੰਡ ਦੇ ਲੋਕਾਂ ਨੇ ਸੁਰਜੀਤ ਦੀ ਮਦਦ ਕੀਤੀ, ਕਿਸੇ ਨੇ ਫੀਸਾਂ ਭਰੀਆਂ, ਕਿਸੇ ਨੇ ਕਿਤਾਬਾਂ ਦਿੱਤੀਆਂ। ਅਗਲੇ ਸਾਲ ਸੁਰਜੀਤ ਨੇ ਦੁਬਾਰਾ 10ਵੀਂ ਪਾਸ ਕੀਤੀ, ਫਿਰ 11ਵੀਂ ਅਤੇ ਫਿਰ 12ਵੀਂ ਵੀ। ਉਸ ਦੀ ਮਿਹਨਤ ਅਤੇ ਲਗਨ ਨੇ ਉਸ ਨੂੰ ਕਾਲਜ ਤੱਕ ਪਹੁੰਚਾਇਆ। ਕਾਲਜ ਵਿੱਚ ਸੁਰਜੀਤ ਦੀ ਮੁਲਾਕਾਤ ਸਿਮਰਨ ਦੇ ਨਾਲ ਹੋਈ। ਸਿਮਰਨ ਇੱਕ ਅਮੀਰ ਘਰ ਦੀ ਲੜਕੀ ਸੀ। ਉਸ ਦੇ ਪਿਤਾ ਪਿੰਡ ਦੇ ਸਭ ਤੋਂ ਵੱਡੇ ਜ਼ਿਮੀਂਦਾਰ ਸਨ। ਸਿਮਰਨ ਦੀ ਜ਼ਿੰਦਗੀ ਸੁਰਜੀਤ ਤੋਂ ਬਿਲਕੁਲ ਉਲਟ ਸੀ। ਉਸ ਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਸਿਮਰਨ ਜੋ ਸੀ, ਉਹ ਪੜ੍ਹਾਈ ਦੇ ਵਿੱਚ ਠੀਕ ਠਾਕ ਸੀ, ਪਰ ਸੁਰਜੀਤ ਦੀ ਹੁਸ਼ਿਆਰੀ ਦੀ ਉਹ ਕਾਇਲ ਸੀ। ਸ਼ੁਰੂ ਵਿੱਚ ਸਿਮਰਨ ਨੇ ਸੁਰਜੀਤ ਨਾਲ ਦੋਸਤੀ ਸਿਰਫ ਇਸ ਲਈ ਕੀਤੀ ਕਿ ਉਸ ਦਾ ਹੋਮਵਰਕ ਪੂਰਾ ਕਰਦਾ ਸੀ, ਪਰ ਬਾਅਦ ਦੇ ਵਿੱਚ ਕੀ ਹੋਇਆ, ਹੌਲੀ-ਹੌਲੀ ਇਹ ਦੋਸਤੀ ਜੋ ਹੈ ਉਹ ਗੂੜ੍ਹੀ ਹੁੰਦੀ ਗਈ। ਕਾਲਜ ਦੇ ਬਾਅਦ ਦੋਵੇਂ ਅਕਸਰ ਬਾਹਰ ਬੈਠਦੇ, ਘੰਟਾ ਘੰਟਾ ਗੱਲਾਂ ਕਰਦੇ। ਕਈ ਵਾਰੀ ਤਾਂ ਕਾਲਜ ਦੇ ਵਿੱਚ ਬੈਠੇ ਬੈਠੇ ਆਪਸ ਦੇ ਵਿੱਚ ਇੰਨਾ ਜ਼ਿਆਦਾ ਰੁੱਝ ਜਾਂਦੇ ਕਿ ਕਲਾਸ ਲਾਉਣੀ ਵੀ ਭੁੱਲ ਜਾਂਦੇ, ਕਿਉਂਕਿ ਜੋ ਸੁਰਜੀਤ ਸੀ ਉਹ ਬਿਲਕੁਲ ਸਾਦਗੀ ਜੀਵਨ ਬਤੀਤ ਕਰਦਾ ਸੀ। ਉਸ ਨੂੰ ਮਿਹਨਤ ਪਸੰਦ ਸੀ ਅਤੇ ਉਹ ਇਹੀ ਕਹਿੰਦਾ ਹੁੰਦਾ ਸੀ ਕਿ ਜੇਕਰ ਆਪਾਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਈਏ ਤੇ ਉਸ ਤੋਂ ਬਾਅਦ ਆਪਾਂ ਮਿਹਨਤ ਜਾਰੀ ਰੱਖੀਏ, ਕਿਉਂਕਿ ਬਿਨਾਂ ਮਿਹਨਤ ਤੋਂ ਆਪਾਂ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕਰ ਸਕਦੇ। ਅਕਸਰ ਹੀ ਉਹਨਾਂ ਦੀ ਜੋ ਦੋਸਤੀ ਹੈ ਉਹ ਹੌਲੀ-ਹੌਲੀ ਗੂੜ੍ਹੀ ਹੁੰਦੀ ਗਈ ਤੇ ਬੀਏ ਦੇ ਪਹਿਲੇ ਸਾਲ ਵਿੱਚ ਦੋਸਤੀ ਹੋਈ, ਦੂਜੇ ਸਾਲ ਦੇ ਵਿੱਚ ਉਹ ਇੱਕ ਦੂਜੇ ਨੂੰ ਸਮਝਣ ਲੱਗ ਗਏ, ਪਰ ਇਹ ਦੋਸਤੀ ਪਿਆਰ ਦੇ ਵਿੱਚ ਬਦਲ ਗਈ। ਸੁਰਜੀਤ ਅਤੇ ਸਿਮਰਨ ਦਾ ਪਿਆਰ ਸੱਚਾ ਸੀ। ਉਹ ਖੇਤਾਂ ਦੀਆਂ ਪਗਡੰਡੀਆਂ ਤੇ ਇਕੱਠੇ ਤੁਰਦੇ, ਨਦੀ ਦੇ ਕੰਢੇ ਬੈਠ ਕੇ ਸੁਪਨੇ ਸਾਂਝੇ ਕਰਦੇ। ਸੁਰਜੀਤ ਸਿਮਰਨ ਨੂੰ ਆਪਣੇ ਸੁਪਨਿਆਂ ਬਾਰੇ ਦੱਸਦਾ ਕਿ ਉਹ ਇੱਕ ਦਿਨ ਵੱਡਾ ਅਫਸਰ ਬਣੇਗਾ, ਆਪਣੀ ਮਾਂ ਨੂੰ ਸੁਖੀ ਜ਼ਿੰਦਗੀ ਦੇਵੇਗਾ। ਸਿਮਰਨ ਉਸ ਦੀਆਂ ਗੱਲਾਂ ਨੂੰ ਚੁੱਪਚਾਪ ਸੁਣਦੀ ਅਤੇ ਮੁਸਕਰਾਉਂਦੀ। ਇੱਕ ਦਿਨ ਸਿਮਰਨ ਨੇ ਸੁਰਜੀਤ ਨੂੰ ਕਿਹਾ ਕਿ ਸੁਰਜੀਤ, ਮੈਂ ਤੈਨੂੰ ਪਿਆਰ ਕਰਦੀ ਹਾਂ, ਪਰ ਸਾਡੇ ਵਿਆਹ ਲਈ ਤੇਰੇ ਘਰ ਵਾਲਿਆਂ ਦੇ ਨਾਲ ਗੱਲ ਕਰਨੀ ਜ਼ਰੂਰੀ ਹੈ। ਸੁਰਜੀਤ ਨੇ ਹੱਸਦਿਆਂ ਹੋਇਆਂ ਕਿਹਾ, ਮੇਰੇ ਘਰ ਵਾਲੇ? ਮੇਰੇ ਘਰ ਦੇ ਵਿੱਚ ਕੌਣ ਹੈ? ਮੇਰੇ ਘਰ ਦੇ ਵਿੱਚ ਤਾਂ ਸਿਰਫ ਇੱਕ ਮੇਰੀ ਮਾਂ ਹੈ। ਮੇਰੇ ਪਿਤਾ ਜੋ ਮੇਰਾ ਸਹਾਰਾ ਸੀ, ਜਿਸ ਨੇ ਮੈਨੂੰ ਪੜ੍ਹਾਇਆ ਲਿਖਾਇਆ, ਇੱਥੋਂ ਤੱਕ ਪਹੁੰਚਾਇਆ, ਉਹ ਇਸ ਦੁਨੀਆ ਵਿੱਚ ਰਿਹਾ ਹੀ ਨਹੀਂ। ਮੇਰੀ ਮਾਂ ਹੈ, ਉਸ ਨੇ ਤਾਂ ਮੰਨ ਹੀ ਜਾਣਾ ਹੈ, ਪਰ ਤੇਰੇ ਮਾਤਾ ਪਿਤਾ ਉਹ ਮੈਨੂੰ ਕਿਵੇਂ ਮੰਨਣਗੇ? ਮੈਂ ਇੱਕ ਗਰੀਬ ਘਰ ਦਾ ਮੁੰਡਾ ਹਾਂ, ਮੇਰੇ ਕੋਲ ਤਾਂ ਤੈਨੂੰ ਦੇਣ ਦੇ ਲਈ ਕੁਝ ਵੀ ਨਹੀਂ। ਆਪਾਂ ਬਾਹਰ ਬਹਿੰਦੇ ਹਾਂ, ਘੰਟਾ ਘੰਟਾ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਮੇਰੇ ਕੋਲ ਤਾਂ ਚਾਹ ਦੇ ਪੈਸੇ ਦੇਣ ਦੇ ਲਈ ਵੀ ਪੈਸੇ ਨਹੀਂ ਹੁੰਦੇ, ਪਰ ਮੈਂ ਤੇਰਾ ਖਰਚਾ ਕਿਵੇਂ ਚੁੱਕਾਂਗਾ? ਸਿਮਰਨ ਨੇ ਕਿਹਾ ਕਿ ਜਿੱਥੇ ਮੁਹੱਬਤ ਹੁੰਦੀ ਹੈ, ਜਿੱਥੇ ਨਿਸਬਤ ਹੁੰਦੀ ਹੈ, ਜਿੱਥੇ ਪਿਆਰ ਹੁੰਦਾ ਹੈ, ਉੱਥੇ ਕਦੇ ਵੀ ਅਮੀਰੀ ਗਰੀਬੀ ਨਹੀਂ ਦੇਖੀ ਜਾਂਦੀ। ਪਿਆਰ ਕਦੇ ਅਮੀਰੀ ਗਰੀਬੀ ਦੇਖ ਕੇ ਜਾਂ ਫਿਰ ਊਂਚ ਨੀਚ ਦੇਖ ਕੇ ਜਾਂ ਫਿਰ ਜਾਤ ਧਰਮ ਦੇਖ ਕੇ ਨਹੀਂ ਹੁੰਦਾ। ਜਿਵੇਂ ਇੱਕ ਕਹਾਵਤ ਅਕਸਰ ਹੀ ਜਦੋਂ ਰੋਮਾਂਟਿਕ ਪਲਾਂ ਦੇ ਵਿੱਚ ਹੁੰਦੇ ਸੀ ਤਾਂ ਇੱਕ ਦੂਜੇ ਦੇ ਨਾਲ ਸ਼ੇਰੋ ਸ਼ਾਇਰੀ ਵੀ ਕਰਨ ਲੱਗ ਜਾਂਦੇ। ਕਹਿੰਦੇ ਨੇ ਕਿ ਨੀਂਦ ਨਾ ਦੇਖੇ ਬਿਸਤਰਾ, ਭੁੱਖ ਨਾ ਦੇਖੇ ਮਾਸ, ਮੌਤ ਨਾ ਦੇਖੇ ਉਮਰ ਨੂੰ ਤੇ ਇਸ਼ਕ ਨਾ ਦੇਖੇ ਜਾਤ। ਜਿਵੇਂ ਨੀਂਦ ਬਿਸਤਰਾ ਨਹੀਂ ਦੇਖਦੀ, ਜਦੋਂ ਕਿਸੇ ਨੂੰ ਗੂੜ੍ਹੀ ਨੀਂਦ ਆਉਂਦੀ ਹੈ ਤੇ ਉਹ ਬਿਸਤਰੇ ਨਹੀਂ ਦੇਖਦਾ, ਉਸ ਨੂੰ ਜ਼ਮੀਨ ਤੇ ਵੀ ਨੀਂਦ ਆ ਜਾਵੇਗੀ। ਜਦੋਂ ਕਿਸੇ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ ਤੇ ਭੁੱਖ ਦੇ ਵਿੱਚ ਉਸ ਨੂੰ ਚਾਹੇ ਲੱਕੜ ਮਿਲ ਜਾਵੇ, ਚਾਹੇ ਉਸ ਨੂੰ ਮਾਸ ਮਿਲ ਜਾਵੇ, ਉਹ ਵੀ ਖਾ ਲਵੇਗਾ। ਪਰ ਇਸ਼ਕ ਜਦੋਂ ਕਰਦਾ ਹੈ, ਜਦੋਂ ਕੋਈ ਪਿਆਰ ਦੇ ਵਿੱਚ ਪੈ ਜਾਂਦਾ ਹੈ, ਪਿਆਰ ਦੀ ਉਸ ਨਦੀ ਦੇ ਵਿੱਚ ਜੋ ਕੋਈ ਗੋਤੇ ਲਾਉਣ ਲੱਗ ਜਾਂਦਾ ਹੈ, ਉਦੋਂ ਉਸ ਨੂੰ ਜਾਤ ਨਹੀਂ ਦਿਖਦੀ, ਉਦੋਂ ਉਸ ਨੂੰ ਊਂਚ ਨੀਚ ਨਹੀਂ ਦਿਖਦੀ। ਉਦੋਂ ਜਦੋਂ ਪਿਆਰ ਹੋਣਾ ਹੁੰਦਾ ਹੈ, ਜਿਸ ਸ਼ਖਸ ਦੇ ਨਾਲ ਹੋਣਾ ਹੁੰਦਾ ਹੈ, ਉਸ ਨਾਲ ਹੋ ਹੀ ਜਾਂਦਾ ਹੈ। ਪਿਆਰ ਸ਼ਕਲਾਂ ਨਾਲ ਨਹੀਂ ਹੁੰਦਾ, ਪਿਆਰ ਅਕਲਾਂ ਨਾਲ ਨਹੀਂ ਹੁੰਦਾ, ਪਿਆਰ ਜੋ ਹੁੰਦਾ ਹੈ ਸਿਰਫ ਦਿਲ ਦੇ ਨਾਲ ਹੁੰਦਾ ਹੈ। ਪਿਆਰ ਜੋ ਹੁੰਦਾ ਹੈ ਹਮੇਸ਼ਾ ਦਿਲ ਦੀ ਉਸ ਪੁਕਾਰ ਦੇ ਨਾਲ ਹੁੰਦਾ ਹੈ। ਸਿਮਰਨ ਨੇ ਕਿਹਾ ਕਿ ਤੂੰ ਫਿਕਰ ਨਾ ਕਰ, ਤੇਰਾ ਦਿਲ ਅਮੀਰ ਹੈ, ਕੀ ਹੋਇਆ ਤੂੰ ਗਰੀਬ ਹੈ? ਗਰੀਬੀ ਤਾਂ ਕੀ ਹੈ, ਕੁਝ ਪਲਾਂ ਦੀ ਮੁਹਤਾਜ ਹੁੰਦੀ ਹੈ। ਇਨਸਾਨ ਮਿਹਨਤ ਕਰੇ, ਇੱਕ ਦਿਨ ਗਰੀਬੀ ਚੱਕੀ ਜਾ ਸਕਦੀ ਹੈ, ਪਰ ਜੇਕਰ ਚੰਗਾ ਇਨਸਾਨ ਜ਼ਿੰਦਗੀ ਦੇ ਵਿੱਚੋਂ ਚਲਾ ਜਾਵੇ ਨਾ, ਤਾਂ ਉਹ ਇਨਸਾਨ ਕਦੇ ਵੀ ਵਾਪਸ ਜੋ ਹੈ ਉਹ ਨਹੀਂ ਮਿਲਦਾ। ਸਿਮਰਨ ਨੇ ਹੌਸਲੇ ਦੇ ਨਾਲ ਆਪਣੇ ਮਾਤਾ-ਪਿਤਾ ਦੇ ਨਾਲ ਗੱਲ ਕੀਤੀ, ਪਰ ਜਦੋਂ ਉਸਨੇ ਸੁਰਜੀਤ ਦੀ ਆਰਥਿਕ ਹਾਲਤ ਬਾਰੇ ਦੱਸਿਆ ਤਾਂ ਉਸਦੇ ਮਾਤਾ-ਪਿਤਾ ਨੇ ਸਾਫ਼ ਮਨਾ ਕਰ ਦਿੱਤਾ। ਉਸਦੇ ਪਿਤਾ ਗੁੱਸੇ ਵਿੱਚ ਆ ਗਏ ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਆਪਾਂ ਪਿੰਡ ਦੇ ਐਡੇ ਵੱਡੇ ਜ਼ਿਮੀਂਦਾਰ ਹਾਂ, ਨਾ ਤਾਂ ਉਸ ਲੜਕੇ ਦੇ ਨਾਲ ਆਪਣੀ ਕੋਈ ਜਾਤ ਮਿਲਦੀ ਹੈ, ਨਾ ਉਸ ਦੇ ਨਾਲ ਆਪਣਾ ਕੋਈ ਲੇਵਲ ਹੈ, ਨਾ ਉਹਨਾਂ ਕੋਲ ਕੁਝ ਦੇਣ ਨੂੰ ਹੈ। ਤੂੰ ਉਹਨਾਂ ਦੇ ਘਰ ਵਿਆਹ ਕੇ ਜਾਏਂਗੀ, ਭਾਂਡੇ ਮਾਂਜੇਂਗੀ, ਉਸ ਦੀ ਮਾਂ ਵੀ ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜਦੀ ਹੈ, ਉਹੀ ਕੰਮ ਤੈਨੂੰ ਲਾ ਦੇਣਗੇ, ਤੇਤੋਂ ਲੋਕਾਂ ਦੇ ਘਰਾਂ ਦੇ ਵਿੱਚ ਮਜ਼ਦੂਰੀਆਂ ਕਰਵਾਉਣਗੇ, ਇਹ ਵਿਆਹ ਤੇਰਾ ਨਹੀਂ ਹੋ ਸਕਦਾ। ਉਸ ਦੇ ਮਾਤਾ-ਪਿਤਾ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਕਿ ਤੇਰਾ ਵਿਆਹ ਉਹ ਵੀ ਸੁਰਜੀਤ ਦੇ ਨਾਲ, ਇੱਕ ਗਰੀਬ ਮੁੰਡੇ ਦੇ ਨਾਲ, ਜਿਸ ਦੇ ਕੋਲ ਪੈਰਾਂ ਦੇ ਵਿੱਚ ਪਾਉਣ ਦੇ ਲਈ ਢੰਗ ਦੀਆਂ ਚੱਪਲਾਂ ਨਹੀਂ ਨੇ, ਟੁੱਟੀਆਂ ਚੱਪਲਾਂ ਪਾ ਕੇ, ਪਾਟੇ ਕੱਪੜੇ ਪਾ ਕੇ ਉਹ ਕਾਲਜ ਵਿੱਚ ਆ ਜਾਂਦਾ ਹੈ, ਅਸੀਂ ਤੇਰਾ ਵਿਆਹ ਉਸ ਦੇ ਨਾਲ ਨਹੀਂ ਹੋਣ ਦੇਵਾਂਗੇ। ਉਸ ਦੇ ਪਿਤਾ ਨੇ ਸਖਤ ਲਹਿਜੇ ਵਿੱਚ ਕਹਿ ਦਿੱਤਾ। ਸਿਮਰਨ, ਉਸ ਦਾ ਦਿਲ ਇਸ ਵਕਤ ਟੁੱਟ ਚੁੱਕਿਆ ਸੀ। ਸਿਮਰਨ ਉਦਾਸ ਹੋ ਗਈ ਸੀ ਅਤੇ ਇਹ ਕਹਿਣ ਲੱਗੀ ਕਿ ਮੈਂ ਹੁਣ ਕੀ ਕਰਾਂ, ਕਿਉਂਕਿ ਮੈਂ ਸੁਰਜੀਤ ਨੂੰ ਬਹੁਤ ਪਿਆਰ ਕਰਦੀ ਹਾਂ, ਮੈਂ ਸੁਰਜੀਤ ਨੂੰ ਛੱਡ ਨਹੀਂ ਸਕਦੀ। ਅਤੇ ਸੁਰਜੀਤ ਜੋ ਵੀ ਉਸਨੇ ਆਪਣੀ ਸਾਰੀ ਦੁਨੀਆ ਸਿਮਰਨ ਦੇ ਵਿੱਚੋਂ ਦੇਖ ਲਈ ਸੀ। ਉਸਨੇ ਆਪਣੇ ਸਾਰੇ ਜੋ ਵੀ ਦਿਲ ਦੀਆਂ ਗੱਲਾਂ ਕਰਦਾ ਹੁੰਦਾ ਸੀ, ਸਿਮਰਨ ਨਾਲ ਕਰਦਾ ਹੁੰਦਾ ਸੀ। ਸਿਮਰਨ ਦੇ ਮਾਤਾ-ਪਿਤਾ ਦੀ ਨਾਮਨਜ਼ੂਰੀ ਦੇ ਬਾਵਜੂਦ ਸਿਮਰਨ ਨੇ ਸੁਰਜੀਤ ਦੇ ਨਾਲ ਵਿਆਹ ਕਰਨ ਦਾ ਫੈਸਲਾ ਕੀਤਾ। ਉਸਨੇ ਸਿਮਰਨ ਨੂੰ ਕਿਹਾ ਕਿ ਸੁਰਜੀਤ, ਆਪਾਂ ਜੇਕਰ ਵਿਆਹ ਕਰਵਾਉਣਾ ਹੈ ਤਾਂ ਆਪਾਂ ਨੂੰ ਭੱਜ ਕੇ ਵਿਆਹ ਕਰਾਉਣਾ ਪਵੇਗਾ, ਆਪਾਂ ਨੂੰ ਸਮਾਜ ਦੇ ਉਲਟ ਜਾਣਾ ਪਵੇਗਾ। ਸੁਰਜੀਤ ਇਸ ਵਕਤ ਡਰ ਗਿਆ। ਉਸਨੇ ਕਿਹਾ ਕਿ ਮੈਂ ਗਰੀਬ ਹਾਂ ਅਤੇ ਗਰੀਬ ਨੂੰ ਤਾਂ ਹਰ ਕੋਈ ਦਬਾ ਲੈਂਦਾ ਹੈ, ਜੇਕਰ ਆਪਾਂ ਭੱਜ ਕੇ ਵਿਆਹ ਕਰਵਾ ਲਿਆ ਤਾਂ ਲੋਕ ਆਪਾਂ ਨੂੰ ਜੀਣ ਨਹੀਂ ਦੇਣਗੇ, ਲੋਕ ਆਪਾਂ ਨੂੰ ਮਾਰ ਦੇਣਗੇ। ਪਰ ਉਸ ਤੋਂ ਬਾਅਦ ਸਿਮਰਨ ਨੇ ਕਿਹਾ ਕਿ ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਮੈਂ ਕੁੜੀ ਹੋ ਕੇ ਆਪਣੇ ਮਾਤਾ-ਪਿਤਾ ਦੇ ਖਿਲਾਫ ਜਾ ਰਹੀ ਹਾਂ ਤਾਂ ਤੈਨੂੰ ਕੀ ਦਿੱਕਤ ਹੈ? ਤੇਰੇ ਘਰ ਵਿੱਚ ਤੇਰੀ ਮਾਂ ਹੈ, ਉਹ ਮੰਨ ਜਾਵੇਗੀ, ਉਸ ਨੂੰ ਕੋਈ ਦਿੱਕਤ ਨਹੀਂ। ਆਪਣੇ ਮਾਤਾ-ਪਿਤਾ ਦੀ ਨਾਮਨਜ਼ੂਰੀ ਦੇ ਬਾਵਜੂਦ ਸਿਮਰਨ ਨੇ ਸੁਰਜੀਤ ਦੇ ਨਾਲ ਵਿਆਹ ਕਰਨ ਦਾ ਫੈਸਲਾ ਕੀਤਾ। ਉਹ ਘਰੋਂ ਭੱਜ ਗਈ ਅਤੇ ਸੁਰਜੀਤ ਦੇ ਘਰ ਪਹੁੰਚ ਗਈ। ਸੁਰਜੀਤ ਦੀ ਮਾਂ ਨੇ ਉਸ ਨੂੰ ਗਲੇ ਲਗਾਇਆ ਅਤੇ ਵਿਆਹ ਦੀ ਮੰਗ ਕਰਵਾਈ। ਸੁਰਜੀਤ ਜੋ ਕਿ ਸ਼ੁਰੂਆਤੀ ਦਿਨਾਂ ਦੇ ਵਿੱਚ ਬਹੁਤ ਸੁਹਾਵਣੇ ਸਨ ਉਹਨਾਂ ਦਿਨ, ਸੁਰਜੀਤ ਅਤੇ ਸਿਮਰਨ ਇਕੱਠੇ ਸੁਪਨੇ ਵੇਖਦੇ, ਹੱਸਦੇ, ਖੇਡਦੇ, ਪਰ ਜ਼ਿੰਦਗੀ ਦੀਆਂ ਹਕੀਕਤਾਂ ਜਲਦੀ ਸਾਹਮਣੇ ਆ ਗਈਆਂ, ਕਿਉਂਕਿ ਸੁਰਜੀਤ ਇਸ ਵਕਤ ਬੇਰੁਜ਼ਗਾਰ ਸੀ। ਉਸ ਦੀ ਮਾਂ ਅਜੇ ਵੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੀ ਸੀ।
ਸਿਮਰਨ, ਜੋ ਅਮੀਰ ਘਰ ਦੀ ਲਾਡਲੀ ਸੀ, ਉਸ ਨੂੰ ਖੁੱਲ੍ਹੇ ਖਰਚੇ ਕਰਨ ਦੀ ਆਦਤ ਸੀ। ਉਹ ਸੁਰਜੀਤ ਦੀ ਆਰਥਿਕ ਮਜਬੂਰੀ ਨੂੰ ਸਮਝ ਨਹੀਂ ਸਕੀ। ਜਦੋਂ ਸੁਰਜੀਤ ਉਸ ਨੂੰ ਖਰਚੇ ਘਟਾਉਣ ਦੇ ਲਈ ਕਹਿੰਦਾ ਤਾਂ ਸਿਮਰਨ ਨੂੰ ਬੁਰਾ ਲੱਗਦਾ। ਇਹ ਛੋਟੀਆਂ-ਛੋਟੀਆਂ ਗੱਲਾਂ ਜਲਦੀ ਹੀ ਵੱਡੇ ਝਗੜਿਆਂ ਵਿੱਚ ਬਦਲਣ ਲੱਗੀਆਂ। ਸਿਮਰਨ ਅਕਸਰ ਘਰੋਂ ਬਾਹਰ ਚਲੀ ਜਾਂਦੀ, ਆਪਣੀ ਸਹੇਲੀਆਂ ਨਾਲ ਸਮਾਂ ਬਿਤਾਉਂਦੀ। ਉਹ ਸ਼ਾਮ ਨੂੰ ਦੇਰ ਨਾਲ ਵਾਪਸ ਆਉਂਦੀ। ਸੁਰਜੀਤ ਦੇ ਸਵਾਲਾਂ ਦਾ ਉਹ ਸਿੱਧਾ ਜਵਾਬ ਨਹੀਂ ਦਿੰਦੀ ਸੀ। ਉਹਨਾਂ ਦੀਆਂ ਗੱਲਾਂ ਵਿੱਚ ਪਿਆਰ ਦੀ ਥਾਂ ਦੂਰੀਆਂ ਵਧਣ ਲੱਗੀਆਂ। ਇੱਕ ਦਿਨ ਸਿਮਰਨ ਨੇ ਸੁਰਜੀਤ ਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਸੁਰਜੀਤ, ਮੈਨੂੰ ਤਲਾਕ ਚਾਹੀਦਾ ਹੈ, ਮੈਂ ਇਸ ਜ਼ਿੰਦਗੀ ਨੂੰ ਹੋਰ ਨਹੀਂ ਜੀ ਸਕਦੀ। ਸੁਰਜੀਤ ਇਹ ਦੇਖ ਕੇ ਹੈਰਾਨ ਰਹਿ ਗਿਆ। ਉਸ ਦੀ ਤਾਂ ਦੁਨੀਆ ਹੀ ਉੱਜੜ ਗਈ। ਉਸਨੇ ਸਿਮਰਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਸਿਮਰਨ ਦਾ ਫੈਸਲਾ ਪੱਕਾ ਸੀ। ਤਲਾਕ ਹੋ ਗਿਆ ਅਤੇ ਸਿਮਰਨ ਘਰ ਛੱਡ ਕੇ ਚਲੀ ਗਈ। ਸੁਰਜੀਤ ਦਾ ਦਿਲ ਟੁੱਟ ਗਿਆ, ਪਰ ਉਸਨੇ ਹਾਰ ਨਹੀਂ ਮੰਨੀ। ਉਸਨੇ ਆਪਣੀ ਪੜ੍ਹਾਈ ਜਾਰੀ ਰੱਖੀ, ਮਿਹਨਤ ਕੀਤੀ ਅਤੇ ਅਖੀਰ ਵਿੱਚ ਪਟਵਾਰੀ ਦੀ ਨੌਕਰੀ ਹਾਸਲ ਕਰ ਲਈ। ਉਸਨੇ ਆਪਣੀ ਮਾਂ ਨੂੰ ਸੁਖੀ ਜ਼ਿੰਦਗੀ ਦੇਣ ਦਾ ਸੁਪਨਾ ਪੂਰਾ ਕੀਤਾ, ਪਰ ਸਿਮਰਨ ਦੀ ਯਾਦ ਹਮੇਸ਼ਾ ਉਸਦੇ ਦਿਲ ਵਿੱਚ ਇੱਕ ਖਾਲੀਪਨ ਛੱਡ ਗਈ। ਅਤੇ ਫਿਰ ਉਹ ਦਿਨ ਆਇਆ ਜਦੋਂ ਸੁਰਜੀਤ ਪਟਵਾਰੀ ਦੀ ਵਰਦੀ ਵਿੱਚ ਖੇਤਾਂ ਵਿੱਚ ਸਿਮਰਨ ਨੂੰ ਮਜ਼ਦੂਰੀ ਕਰਦੇ ਦੇਖਦਾ ਹੈ। ਸਿਮਰਨ ਸੁਰਜੀਤ ਨੂੰ ਦੇਖਦੀ ਹੈ ਅਤੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗਦੀ ਹੈ। ਉਹ ਕਹਿੰਦੀ ਹੈ, ਸੁਰਜੀਤ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਛੱਡ ਕੇ ਗਲਤੀ ਕੀਤੀ। ਮੈਂ ਇੱਕ ਹੋਰ ਮੁੰਡੇ ਦੇ ਨਾਲ ਦੋਸਤੀ ਕਰ ਲਈ ਸੀ ਜੋ ਮੇਰੇ ਖਰਚੇ ਚੁੱਕਦਾ ਸੀ। ਮੈਂ ਸਹੇਲੀਆਂ ਦਾ ਬਹਾਨਾ ਬਣਾ ਕੇ ਉਸ ਨੂੰ ਮਿਲਣ ਜਾਂਦੀ ਸੀ। ਤੈਨੂੰ ਤਲਾਕ ਦੇ ਕੇ ਮੈਂ ਉਸ ਦੇ ਨਾਲ ਰਹਿਣ ਲੱਗੀ, ਪਰ ਉਸਨੇ ਮੈਨੂੰ ਧੋਖਾ ਦਿੱਤਾ। ਮੇਰੇ ਮਾਤਾ-ਪਿਤਾ ਨੇ ਵੀ ਮੈਨੂੰ ਘਰ ਵਾਪਸ ਨਹੀਂ ਵੜਨ ਦਿੱਤਾ। ਮਜਬੂਰੀ ਵਿੱਚ ਮੈਨੂੰ ਇਹ ਮਜ਼ਦੂਰੀ ਕਰਨੀ ਪਈ। ਸੁਰਜੀਤ ਦੀਆਂ ਅੱਖਾਂ ਵੀ ਨਮ ਹੋ ਜਾਂਦੀਆਂ ਨੇ। ਉਸ ਦੇ ਦਿਲ ਵਿੱਚ ਸਿਮਰਨ ਲਈ ਪਿਆਰ ਅਜੇ ਵੀ ਸੀ, ਪਰ ਸਾਥ ਹੀ ਸਾਥ ਉਸ ਦੀ ਗਲਤੀ ਦਾ ਅਹਿਸਾਸ ਵੀ ਸੀ। ਉਹ ਸਿਮਰਨ ਨੂੰ ਮਾਫ ਕਰਨ ਦੀ ਸੋਚਦਾ ਹੈ, ਪਰ ਉਸ ਦੇ ਦਿਲ ਵਿੱਚ ਇੱਕ ਸਵਾਲ ਉੱਠਦਾ ਹੈ ਕਿ ਉਹ ਸਿਮਰਨ ਨੂੰ ਦੁਬਾਰਾ ਆਪਣੀ ਜ਼ਿੰਦਗੀ ਵਿੱਚ ਸ਼ਾਮਲ ਕਰ ਸਕਦਾ ਹੈ। ਸੁਰਜੀਤ ਸਿਮਰਨ ਨੂੰ ਮਾਫ ਕਰ ਦਿੰਦਾ ਹੈ, ਪਰ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਵਾਪਸ ਨਹੀਂ ਲੈਂਦਾ। ਉਹ ਸਿਮਰਨ ਨੂੰ ਕਹਿੰਦਾ ਹੈ, ਸਿਮਰਨ, ਮੈਂ ਤੈਨੂੰ ਮਾਫ ਤਾਂ ਕਰ ਦਿੱਤਾ, ਪਰ ਸਾਡੀਆਂ ਰਾਹਾਂ ਹੁਣ ਵੱਖ ਹੋ ਚੁੱਕੀਆਂ ਹਨ। ਤੂੰ ਆਪਣੀ ਜ਼ਿੰਦਗੀ ਨੂੰ ਮੁੜ ਸਵਾਰ ਅਤੇ ਮੈਂ ਆਪਣੀ ਨੂੰ। ਸੁਰਜੀਤ ਆਪਣੀ ਜੀਪ ਵਿੱਚ ਬੈਠਦਾ ਹੈ ਅਤੇ ਖੇਤਾਂ ਵਿੱਚੋਂ ਧੂੜ ਉਡਾਉਂਦੀ ਜੀਪ ਨਾਲ ਵਾਪਸ ਮੁੜਦਾ ਹੈ, ਜਦਕਿ ਸਿਮਰਨ ਖੇਤ ਵਿੱਚ ਖੜੀ ਉਸ ਜੀਪ ਨੂੰ ਜਾਂਦੇ ਹੋਏ ਵੇਖਦੀ ਰਹਿੰਦੀ ਹੈ। ਸੋ ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਕਿ ਅਕਸਰ ਹੀ ਇਨਸਾਨ ਜੋ ਹੈ ਆਪਣੇ ਛੋਟੀਆਂ-ਛੋਟੀਆਂ ਗਲਤੀਆਂ ਦੇ ਕਰਕੇ ਆਪਣਾ ਜੋ ਪਿਆਰ ਖੋ ਬਹਿੰਦਾ ਹੈ, ਛੋਟੀਆਂ ਗਲਤੀਆਂ ਦੇ ਕਰਕੇ ਆਪਣਾ ਰਿਲੇਸ਼ਨ ਖੋ ਬਹਿੰਦਾ ਹੈ, ਆਪਣਾ ਘਰ ਪਰਿਵਾਰ ਸਭ ਤਬਾਹ ਕਰ ਲੈਂਦਾ ਹੈ, ਪਰ ਅਸਲ ਦੇ ਵਿੱਚ ਉਸ ਨੂੰ ਕੁਝ ਨਹੀਂ ਮਿਲਦਾ। ਸੁਰਜੀਤ ਦੇ ਨਾਲ ਉਸ ਦਾ ਪਿਆਰ ਵੀ ਸੀ, ਦੋਸਤ ਵੀ ਸੀ, ਉਹਨਾਂ ਦਾ ਵਿਆਹ ਵੀ ਹੋ ਗਿਆ ਸੀ, ਪਰ ਫਿਰ ਵੀ ਉਸ ਦੇ ਮਨ ਦੇ ਵਿੱਚ ਜੋ ਲਾਲਚ ਸੀ, ਜੇਕਰ ਉਹ ਲਾਲਚ ਨਾ ਕਰਦੀ ਤਾਂ ਅੱਜ ਸੁਰਜੀਤ ਕੋਲੇ ਵੀ ਸਭ ਕੁਝ ਸੀਗਾ। ਸੁਰਜੀਤ ਵੀ ਪਟਵਾਰੀ ਲੱਗ ਚੁੱਕਿਆ ਸੀ, ਉਸ ਦੀ ਸਾਰੀਆਂ ਖੁਆਇਸ਼ਾਂ ਪੂਰੀਆਂ ਕਰ ਸਕਦਾ ਸੀ, ਪਰ ਉਸ ਨੂੰ ਸਬਰ ਕਰਨਾ ਲਾਜ਼ਮੀ ਸੀ, ਕਿਉਂਕਿ ਉਸਨੇ ਮੁੱਖ ਗੱਲ ਇਹ ਹੈ ਕਿ ਸਬਰ ਨਹੀਂ ਕੀਤਾ। ਜੇਕਰ ਸਿਮਰਨ ਸਬਰ ਕਰ ਲੈਂਦੀ ਤਾਂ ਸਬਰ ਦਾ ਫਲ ਬਹੁਤ ਮਿੱਠਾ ਹੁੰਦਾ ਹੈ ਤੇ ਅੱਜ ਜੋ ਸਿਮਰਨ ਅਤੇ ਸੁਰਜੀਤ ਦੋਨੋਂ ਇਕੱਠੇ ਹੁੰਦੇ। ਤੁਹਾਡੇ ਜੋ ਸੁਝਾਅ ਨੇ ਉਹ ਕਮੈਂਟ ਕਰਕੇ ਜਰੂਰ ਦੱਸੋ ਅਤੇ video ਤੁਸੀਂ ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ ਇਹ ਵੀ ਜਰੂਰ ਦੱਸਿਓ ਕਮੈਂਟ ਕਰਕੇ, ਅਤੇ video ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਐਦਾਂ ਦੀਆਂ ਨਵੀਆਂ-ਨਵੀਆਂ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਦੇ ਨਾਲ ਜੁੜੇ ਰਹੋ। ਚੈਨਲ ਦੇ ਉੱਪਰ ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਜਰੂਰ ਦਬਾ ਦਿਓ। ਮਿਲਦੇ ਹਾਂ ਨਵੀਂ video ਦੇ ਨਾਲ, ਧੰਨਵਾਦ।